ਗੋਲਡ ਦੇ ਵਿੱਚ ਤੁਹਾਨੂੰ ਕਿਵੇਂ ਇਨਵੈਸਟ ਕਰਨਾ ਚਾਹੀਦਾ ਹੈ? ਮਤਲਬ ਕਿ physical gold, digital gold, gold ETFs ਜਾਂ ਫਿਰ sovereign gold bonds. ਵੈਸੇ ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਇਹਦਾ ਤਾਂ ਸਿੱਧਾ ਜਿਹਾ ਜਵਾਬ ਹੈ, SGB ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਹੈ, ਯਾਨੀ ਕਿ sovereign gold bonds. ਸਾਰੇ ਐਕਸਪਰਟਸ ਤਾਂ ਇਹੀ ਕਹਿੰਦੇ ਆ। ਵੈਸੇ ਇੱਕ ਤਾਂ ਤੁਹਾਨੂੰ SGBs ਤੇ ਕੋਈ ਮੇਕਿੰਗ ਚਾਰਜੇਸ ਨਹੀਂ ਲੱਗਦਾ, ਉੱਪਰੋਂ ਤੁਹਾਨੂੰ ਕੋਈ GST ਨਹੀਂ ਦੇਣਾ ਪੈਂਦਾ ਤੇ ਇਸ ਤੋਂ ਬਾਅਦ ਤੁਹਾਨੂੰ ਸਾਲ ਦਾ 2.5% ਇਹਨਾਂ SGBs ਤੇ ਵਿਆਜ ਮਿਲ ਜਾਂਦਾ। ਹਜੇ ਵੀ ਸਾਨੂੰ ਸੋਚਣ ਦੀ ਲੋੜ ਹੈ, ਹੈ ਕਿ ਨਹੀਂ? ਹੁਣ ਬਹੁਤ ਸਾਰੇ ਲੋਕਾਂ ਨੂੰ ਤਾਂ ਪਤਾ ਹੋਵੇਗਾ ਕਿ ਇਸ ਚੀਜ਼ ਦੀ ਹਾਈ ਪੋਸਿਬਿਲਿਟੀ ਹੈ ਕਿ ਫਿਊਚਰ ਦੇ ਵਿੱਚ ਗਵਰਨਮੈਂਟ ਇਹਨਾਂ SGBs ਨੂੰ ਇਸ਼ੂ ਕਰਨਾ ਹੀ ਬੰਦ ਕਰ ਦੇ। ਉਹ ਮੈਂ ਇਸ ਲਈ ਕਹਿ ਰਿਹਾ ਕਿ ਇਸ ਚੀਜ਼ ਦੇ ਲਈ ਨਾ ਆਪਾਂ 2015 ਚ ਚੱਲਦੇ ਹਾਂ, ਜਦੋਂ RBI ਨੇ ਗਵਰਨਮੈਂਟ ਨਾਲ ਮਿਲ ਕੇ ਇਹਨਾਂ SGBs ਨੂੰ ਲਾਂਚ ਕੀਤਾ ਸੀ। ਹੁਣ ਇੱਕ ਚੀਜ਼ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇੰਡੀਅਨਸ ਨੂੰ ਨਾ ਗੋਲਡ ਦੇ ਨਾਲ ਬੜਾ ਪਿਆਰ ਹੈ। ਤਾਂ ਇੰਡੀਆ ਦੇ ਵਿੱਚ ਇਸ ਗੋਲਡ ਦੀ ਮੈਸਿਵ ਡਿਮਾਂਡ ਨੂੰ ਦੇਖਦੇ ਹੋਏ ਗਵਰਨਮੈਂਟ ਨੂੰ ਕਾਫੀ ਕੁਆਂਟੀਟੀ ਦੇ ਵਿੱਚ ਗੋਲਡ ਇੰਪੋਰਟ ਕਰਨਾ ਪੈਂਦਾ ਸੀ ਤੇ ਇਸੇ ਚੀਜ਼ ਦੇ ਚੱਲਦੇ ਹੋਏ RBI ਨੇ SGBs ਨੂੰ ਲਾਂਚ ਕੀਤਾ ਸੀ। ਸੌਖੇ ਸ਼ਬਦਾਂ 'ਚ ਕਹਾਂ ਤਾਂ ਗੋਲਡ ਇੰਪੋਰਟ ਕਰਨ ਦਾ ਇੱਕ ਬੈਟਰ ਆਪਸ਼ਨ ਮਿਲ ਗਿਆ ਸੀ ਗੋਲਡ ਦੇ ਵਿੱਚ ਇਨਵੈਸਟ ਕਰਕੇ। ਹੁਣ ਇਹਨਾਂ SGBs ਦਾ ਨਾ ਆਈਡੀਆ ਕਾਫੀ ਸਿੰਪਲ ਸੀ ਕਿ ਫਿਜ਼ੀਕਲ ਗੋਲਡ ਖਰੀਦਣ ਦੀ ਬਜਾਏ ਗੋਲਡ ਬੌਂਡਸ ਖਰੀਦ ਲਓ। ਤੁਹਾਨੂੰ ਇਹਨਾਂ ਤੇ ਐਨੂਅਲੀ 2.5% ਦਾ ਫਿਕਸ ਇੰਟਰਸਟ ਵੀ ਮਿਲੇਗਾ ਤੇ ਜੇਕਰ ਤੁਸੀਂ ਇਹਨਾਂ ਗੋਲਡ ਬੌਂਡਸ ਨੂੰ 8 ਸਾਲ ਤੱਕ ਹੋਲਡ ਕਰਕੇ ਰੱਖਦੇ ਹੋ, ਫਿਰ ਤੁਹਾਨੂੰ ਗੇਨਸ ਤੇ ਵੀ ਕੋਈ ਟੈਕਸ ਨਹੀਂ ਦੇਣਾ ਪੈਣਾ। ਹੁਣ ਇੱਕ ਤਾਂ ਇੰਟਰਸਟ ਮਿਲ ਰਿਹਾ ਸੀ, ਉੱਪਰੋਂ ਕੋਈ ਟੈਕਸ ਵੀ ਨਹੀਂ ਸੀ ਦੇਣਾ ਪੈਣਾ। ਇੰਨਾ ਸੁਣਦੇ ਹੀ ਲੋਕਾਂ ਦੀਆਂ ਅੱਖਾਂ 'ਚ ਚਮਕ ਆ ਗਈ ਤੇ SGB hit ਹੋ ਗਿਆ। ਹੁਣ ਸਰਕਾਰ ਵੀ ਖੁਸ਼ ਤੇ ਜਨਤਾ ਵੀ ਖੁਸ਼। ਸਰਕਾਰ ਦੇ ਖੁਸ਼ ਹੋਣ ਦਾ ਇੱਕ ਰੀਜ਼ਨ ਹੋਰ ਵੀ ਸੀ ਕਿ ਸਰਕਾਰ ਨੂੰ ਸਸਤੇ ਰੇਟਾਂ 'ਚ ਪੈਸਾ ਮਿਲ ਰਿਹਾ ਸੀ। ਹੁਣ ਜਦੋਂ ਵੀ ਸਰਕਾਰ ਪੈਸਾ ਚੱਕਦੀ ਸੀ ਲੋਕਾਂ ਨੂੰ ਬੌਂਡਸ ਆਫਰ ਕਰਕੇ, ਤਾਂ ਉਹਨਾਂ ਨੂੰ 6 ਤੋਂ 7% ਵਿਆਜ ਦੇਣਾ ਪੈਂਦਾ ਸੀ ਤੇ ਇਹ ਗੋਲਡ ਬੌਂਡਸ ਆਫਰ ਕਰਕੇ ਉਹਨਾਂ ਨੂੰ ਸਿਰਫ 2.5% ਹੀ ਵਿਆਜ ਦੇਣਾ ਪੈਂਦਾ ਸੀ। ਸੌਖੇ ਸ਼ਬਦਾਂ 'ਚ ਕਹਾਂ ਤਾਂ ਗਵਰਨਮੈਂਟ ਨੂੰ ਸਸਤੇ ਰੇਟਾਂ 'ਚ ਲੋਨ ਮਿਲ ਰਿਹਾ ਸੀ ਤੇ ਇਹ ਚੀਜ਼ ਵੀ ਕਾਫੀ ਵਧੀਆ ਸੀ। ਹੁਣ ਹੋਇਆ ਕੀ ਸੀ ਕਿ SGB ਦਾ ਜਿਹੜਾ ਪਹਿਲਾ ਇਸ਼ੂ ਆਇਆ ਸੀ, ਉਹ ਸੀ 2015 ਦੇ ਵਿੱਚ, ਤੇ 2015 ਤੋਂ ਲੈ ਕੇ 2024 ਤੱਕ ਗੋਲਡ ਦੇ ਪ੍ਰਾਈਸਿਸ 180% ਵੱਧ ਚੁੱਕੇ ਹੈ। ਹੁਣ ਇਹਦੇ ਵਿੱਚ ਇਨਵੈਸਟਰਸ ਨੇ ਤਾਂ ਵਧੀਆ ਪੈਸਾ ਕਮਾ ਲਿਆ, ਪਰ ਸਰਕਾਰ ਥੋੜੀ ਸਟ੍ਰੈਸ 'ਚ ਆ ਗਈ, ਕਿਉਂਕਿ ਅਲਟੀਮੇਟਲੀ ਸਾਰਾ ਪੈਸਾ ਦੇਣਾ ਤਾਂ ਸਰਕਾਰ ਨੂੰ ਹੀ ਪੈਣਾ ਸੀ। ਹੁਣ ਸਰਕਾਰ ਨੇ ਸੋਚਿਆ ਤਾਂ ਇਹ ਸੀ ਵੀ ਸਸਤੇ ਰੇਟਾਂ 'ਚ ਪੈਸਾ ਮਿਲ ਰਿਹਾ ਹੈ, ਸਿਰਫ 2.5% ਹੀ ਵਿਆਜ ਦੇਣਾ ਪੈਣਾ, ਬਟ ਐਕਚੁਅਲ ਦੇ ਵਿੱਚ ਇਹ ਸਰਕਾਰ ਨੂੰ ਬਹੁਤ ਮਹਿੰਗਾ ਪੈ ਗਿਆ। ਜੇਕਰ ਰਫ ਜਿਹੀ ਕੈਲਕੂਲੇਸ਼ਨ ਕੀਤੀ ਜਾਵੇ ਤਾਂ ਇਹ ਗੋਲਡ ਬੌਂਡਸ ਦਾ ਜਿਹੜਾ ਇੰਟਰਸਟ ਹੈ, ਉਹ ਸਰਕਾਰ ਨੂੰ 10% ਤੋਂ ਵੀ ਜ਼ਿਆਦਾ ਪੈ ਗਿਆ, ਜੋ ਕਿ ਬਹੁਤ ਜ਼ਿਆਦਾ ਹਾਈ ਹੈ। ਹੁਣ ਇੱਥੇ ਸਰਕਾਰ ਕੋਲੇ ਦੋ ਹੀ ਆਪਸ਼ਨ ਹੈ, ਜਾਂ ਤਾਂ ਇਹਨਾਂ ਬੌਂਡਸ ਨੂੰ ਇਸ਼ੂ ਕਰਨਾ ਹੀ ਬੰਦ ਕਰ ਦੇ, ਜਾਂ ਫਿਰ ਦੂਜਾ ਆਪਸ਼ਨ ਇਹ ਹੈ ਵੀ ਇਹਨਾਂ ਬੌਂਡਸ ਦੇ ਜਿਹੜੇ ਬੈਨੀਫਿਟ ਨੇ, ਜਿਵੇਂ ਕਿ ਐਨੂਅਲ ਇੰਟਰਸਟ ਵਗੈਰਾ, ਘਟਾ ਕੇ ਇਹਨਾਂ ਤੇ ਟੈਕਸ ਲਾਉਣਾ ਸ਼ੁਰੂ ਕਰ ਦੇ। ਤੇ ਮੈਨੂੰ ਲੱਗਦਾ ਸੈਕੰਡ ਵਾਲਾ ਮੋਸਟ ਲਾਈਕਲੀ ਹੈ, ਕਿਉਂਕਿ ਇਹਦੇ ਨਾਲ ਇਹਨਾਂ ਬੌਂਡਸ ਦੀ ਰੈਲੇਵੈਂਸ ਵੀ ਕਾਫੀ ਘਟ ਜਾਏਗੀ। ਐਨੀ ਹਾਊ, ਇਸ ਕਹਾਣੀ ਦਾ ਇੰਪੈਕਟ ਇਹ ਹੋਇਆ ਵੀ ਪਿਛਲੇ 9 ਮਹੀਨਿਆਂ ਤੋਂ ਕੋਈ ਵੀ ਨਵਾਂ ਇਸ਼ੂ ਨਹੀਂ ਆਇਆ ਇਹਨਾਂ ਗੋਲਡ ਬੌਂਡਸ ਦਾ। ਪਹਿਲਾਂ ਹਰ 1-2 ਮਹੀਨਿਆਂ ਤੋਂ ਬਾਅਦ ਕੋਈ ਨਾ ਕੋਈ ਨਵਾਂ ਇਸ਼ੂ ਆ ਜਾਂਦਾ ਸੀ। ਪੁਰਾਣੇ SGB ਜੋ ਹਜੇ ਤੱਕ ਮੈਚੁਰ ਨਹੀਂ ਹੋਏ, ਉਹ ਵੀ ਸੈਕੰਡਰੀ ਮਾਰਕੀਟ ਦੇ ਵਿੱਚ ਮਿਲ ਰਹੇ ਆ ਤੇ ਉਹ ਵੀ ਕਾਫੀ ਮਹਿੰਗੇ ਮਿਲ ਰਹੇ ਆ। ਹੁਣ ਇਦਾਂ ਦੇ ਹਾਲਾਤਾਂ 'ਚ ਸਵਾਲ ਇਹ ਆਉਂਦਾ ਵੀ ਇੱਕ ਨਵਾਂ ਇਨਵੈਸਟਰ ਕੀ ਕਰੇ? ਇਹ ਜਿਹੜੀ SGBs ਵਾਲੀ ਆਪਸ਼ਨ ਹੈ, ਇਹ ਤਾਂ ਖਤਮ ਹੁੰਦੀ ਦਿਖ ਰਹੀ ਹੈ। ਇਸ ਤੋਂ ਇਲਾਵਾ ਸਾਨੂੰ ਹੋਰ ਕੀ ਕੰਸੀਡਰ ਕਰਨਾ ਚਾਹੀਦਾ ਹੈ? ਤਾਂ ਇਹਨਾਂ ਹਾਲਾਤਾਂ 'ਚ ਜਿਹੜੇ ਇਨਵੈਸਟਰਸ ਨੇ, ਉਹਨਾਂ ਕੋਲੇ ਤਿੰਨ ਆਪਸ਼ਨ ਬਚਦੇ ਆ: ਫਿਜ਼ੀਕਲ ਗੋਲਡ, ਡਿਜੀਟਲ ਗੋਲਡ ਤੇ gold ETFs। ਹੁਣ ਇਹਨਾਂ ਤਿੰਨਾਂ ਦਾ ਅੱਗੇ ਕੰਪੈਰੀਜ਼ਨ ਕਰਾਂ, ਇਸ ਤੋਂ ਪਹਿਲਾਂ ਮੈਂ ਇਹ ਮੰਨ ਕੇ ਚੱਲਦਾ ਹਾਂ ਵੀ ਇਹ gold investment ਤੁਹਾਡਾ ਪ੍ਰੈਕਟੀਕਲ ਡਿਸੀਜਨ ਹੈ, ਇਮੋਸ਼ਨਲ ਡਿਸੀਜਨ ਨਹੀਂ। ਤੇ ਜੇਕਰ ਤੁਹਾਡੀ ਗੋਲਡ ਦੇ ਨਾਲ ਕੋਈ ਇਮੋਸ਼ਨਲ ਐਸੋਸੀਏਸ਼ਨ ਹੈ, ਤਾਂ ਇਸ ਵੀਡੀਓ ਨੂੰ ਇੱਥੇ ਹੀ ਦੇਖਣਾ ਬੰਦ ਕਰ ਦਿਓ ਤੇ ਜਾ ਕੇ ਆਪਣਾ ਫਿਜ਼ੀਕਲ ਗੋਲਡ ਖਰੀਦ ਲਓ। ਪਰ ਫਿਰ ਉਹਨੂੰ ਇਨਵੈਸਟਮੈਂਟ ਨਾ ਕਿਹੋ ਉਹ ਤਾਂ, ਕਿਉਂਕਿ ਤੁਸੀਂ ਇੱਕ ਜਵੈਲਰੀ ਖਰੀਦ ਰਹੇ ਹੋ। ਉਹਨੂੰ ਤੁਸੀਂ ਫਿਜ਼ੀਕਲ ਪੋਜੈਸ਼ਨ ਦੀ ਤਰ੍ਹਾਂ ਟਰੀਟ ਕਰ ਸਕਦੇ ਹੋ। ਹੁਣ ਕਿਉਂਕਿ ਉਹਦੇ ਨਾਲ ਤੁਹਾਡੀ ਇਮੋਸ਼ਨਲ ਅਟੈਚਮੈਂਟ ਹੈ, ਫਿਰ ਤਾਂ ਤੁਸੀਂ ਉਹਨੂੰ ਕਦੇ ਵੇਚੋਗੇ ਨਹੀਂ। ਹੁਣ ਇੱਥੋਂ ਤੱਕ ਕਹਾਣੀ ਕਲੀਅਰ ਹੈ। ਹੁਣ ਆਪਾਂ ਇਹਨਾਂ ਤਿੰਨਾਂ ਦੀ ਨਾ ਬਾਇੰਗ ਕਾਸਟ ਕੰਪੇਅਰ ਕਰ ਲੈਂਦੇ ਹਾਂ, ਕਿਉਂਕਿ ਇਹਨਾਂ 'ਚ ਸਭ ਤੋਂ ਵੱਡਾ ਫਰਕ ਇਹਨਾਂ ਦੀ ਕਾਸਟ 'ਚ ਹੀ ਹੈ।
ਤੁਹਾਨੂੰ ਇੱਕ ਐਗਜ਼ਾਮਪਲ ਦੇ ਨਾਲ ਦੱਸਦਾ। ਜਿਹੜਾ ਫਿਜ਼ੀਕਲ ਗੋਲਡ ਹੈ, ਉੱਥੇ ਤਿੰਨ ਮੇਜਰ ਖਰਚੇ ਹੁੰਦੇ ਆ। ਪਹਿਲਾ ਤਾਂ ਜਿਹੜੇ ਗੋਲਡ ਜਵੈਲਰੀ, ਉਹਦੇ ਮੇਕਿੰਗ ਚਾਰਜੇਸ, ਜਿੱਥੇ ਤੁਹਾਨੂੰ 5 ਤੋਂ 10% ਤਾਂ ਦੇਣਾ ਹੀ ਪਏਗਾ। ਦੂਜਾ ਖਰਚਾ ਇਹ ਹੈ, ਜਿਹੜਾ ਫਿਜ਼ੀਕਲ ਗੋਲਡ ਹੈ, ਉਹਦੇ ਲਈ ਤੁਹਾਨੂੰ ਬੈਂਕ ਦੇ ਵਿੱਚ ਕੋਈ ਨਾ ਕੋਈ ਲੋਕਰ ਰੱਖਣਾ ਪਏਗਾ ਸੇਫਟੀ ਦੇ ਲਈ, ਤਾਂ ਉੱਥੇ ਵੀ ਤੁਹਾਨੂੰ 2-3% ਦਾ ਖਰਚਾ ਆ ਜਾਂਦਾ ਹੈ। ਤੇ ਇਹਨਾਂ ਸਾਰਿਆਂ ਤੋਂ ਉੱਪਰ ਜਿਹੜਾ ਫਿਜ਼ੀਕਲ ਗੋਲਡ ਹੈ, ਉੱਤੇ ਤੁਹਾਨੂੰ 3% ਦਾ GST ਵੀ ਲੱਗਦਾ ਹੈ, ਤੇ ਉਹ ਵੀ ਰਿਟੇਲ ਕਸਟਮਰ ਦੀ ਜੇਬ 'ਚੋਂ ਜਾਂਦਾ ਹੈ। ਸੋ ਓਵਰਆਲ ਜਿਹੜਾ ਫਿਜ਼ੀਕਲ ਗੋਲਡ ਹੈ, ਉਹ ਤੁਹਾਨੂੰ 15 ਤੋਂ 20% ਮਹਿੰਗਾ ਪੈ ਜਾਂਦਾ, ਜੋ ਕਿ ਕਾਫੀ ਮਹਿੰਗੀ ਇਨਵੈਸਟਮੈਂਟ ਹੋ ਜਾਂਦੀ ਹੈ। ਹੁਣ ਗੱਲ ਕਰ ਲੈਂਦੇ ਹਾਂ ਡਿਜੀਟਲ ਗੋਲਡ ਦੀ, ਜਿੱਥੇ ਕਿ ਤੁਹਾਡੇ ਮੇਕਿੰਗ ਚਾਰਜੇਸ ਜਾਂ ਫਿਰ ਸਟੋਰੇਜ ਚਾਰਜੇਸ ਦਾ ਖਰਚਾ ਤਾਂ ਬਚ ਜਾਂਦਾ ਹੈ, ਪਰ ਡਿਜੀਟਲ ਗੋਲਡ ਦੇ ਵਿੱਚ ਕਾਫੀ ਵਾਰੀ ਦੇਖਿਆ ਗਿਆ ਵੀ ਮਾਰਕੀਟ ਦੇ ਨਾਲੋਂ ਬਾਇੰਗ ਜਾਂ ਸੈਲਿੰਗ ਪ੍ਰਾਈਸ ਦੇ ਵਿੱਚ ਨਾ 2 ਤੋਂ 3% ਦਾ ਡਿਫਰੈਂਸ ਆ ਜਾਂਦਾ ਹੈ। ਸੋ ਓਵਰਆਲ ਤੁਹਾਨੂੰ 6% ਦਾ ਸਪਰੈਡ ਦੇਖਣ ਨੂੰ ਮਿਲਦਾ, 3% ਖਰੀਦਣ ਵੇਲੇ ਤੇ 3% ਵੇਚਣ ਵੇਲੇ। ਤੇ ਇਸ ਤੋਂ ਇਲਾਵਾ ਫਿਜ਼ੀਕਲ ਗੋਲਡ ਦੀ ਤਰ੍ਹਾਂ ਡਿਜੀਟਲ ਗੋਲਡ ਤੇ ਵੀ ਤੁਹਾਨੂੰ 3% ਦਾ GST ਲੱਗਦਾ ਹੈ। ਸੋ ਓਵਰਆਲ ਤੁਹਾਨੂੰ 9% ਦਾ ਖਰਚਾ ਪੈਂਦਾ ਹੈ। ਫਿਜ਼ੀਕਲ ਗੋਲਡ ਨਾਲੋਂ ਬੈਟਰ ਹੈ, ਬਟ ਹਜੇ ਵੀ ਥੋੜਾ ਜਿਹਾ ਮਹਿੰਗਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਗੋਲਡ ETFs ਦੀ। ਇੱਥੇ ਆ ਕੇ ਤਾਂ ਖਰਚੇ ਜਮਾਂ ਹੀ ਘਟ ਜਾਂਦੇ ਆ, ਕਿਉਂਕਿ gold ETF ਦੇ ਵਿੱਚ ਤੁਸੀਂ ਸਿਰਫ ETF ਦਾ ਐਕਸਪੈਂਸ ਰੇਸ਼ੀਓ ਦੇਣਾ ਹੁੰਦਾ ਹੈ, ਜੋ ਕਿ ਅੱਧੇ ਕੁ ਤੋਂ 1% ਦੇ ਕਰੀਬ ਹੁੰਦਾ ਹੈ। ਤੇ ਇਸ ਤੋਂ ਇਲਾਵਾ ਐਨੂਅਲ ਡੀਮੈਟ ਚਾਰਜੇਸ ਹੁੰਦੇ ਆ, ਜੋ ਕਿ ਟਿਪੀਕਲੀ 200-300 ਰੁਪਏ ਹੁੰਦੇ ਆ। ਸੋ ਓਵਰਆਲ ਕਾਸਟ ਲਾ ਕੇ ਦੇਖੋਗੇ ਤਾਂ gold ETF ਦੀ ਜਿਹੜੀ ਕਾਸਟ ਆ, ਉਹ 2% ਤੋਂ ਉੱਪਰ ਨਹੀਂ ਜਾਂਦੀ, ਜੋ ਕਿ ਦੋਨੇ ਹੀ ਫਿਜ਼ੀਕਲ ਤੇ ਡਿਜੀਟਲ ਗੋਲਡ ਨਾਲੋਂ ਕਿਤੇ ਜ਼ਿਆਦਾ ਬੈਟਰ ਹੈ। ਜਿਹੜੇ gold ETF ਹੈ, ਉਹ ਰਫਲੀ 15% ਸਸਤਾ ਪੈਂਦਾ ਤੁਹਾਨੂੰ ਫਿਜ਼ੀਕਲ ਗੋਲਡ ਨਾਲੋਂ ਤੇ 7% ਸਸਤਾ ਪੈਂਦਾ ਤੁਹਾਨੂੰ ਡਿਜੀਟਲ ਗੋਲਡ ਦੇ ਨਾਲੋਂ। ਹੁਣ ਇੱਥੇ ਗੋਲਡ ਮਿਊਚੁਅਲ ਫੰਡ ਵੀ ਇੱਕ ਆਪਸ਼ਨ ਆ ਜਾਂਦਾ ਹੈ, ਜੋ ਕਿ gold ETF ਦੀ ਤਰ੍ਹਾਂ ਹੀ ਹੁੰਦਾ ਹੈ, ਪਰ ਗੋਲਡ ਮਿਊਚੁਅਲ ਫੰਡ ਦੇ ਵਿੱਚ ਤੁਸੀਂ ਸਿਰਫ ਐਕਸਪੈਂਸ ਰੇਸ਼ੀਓ ਹੀ ਦੇਣਾ ਹੁੰਦਾ, ਇੱਥੇ ਤਾਂ ਤੁਹਾਨੂੰ ਡੀਮੈਟ ਚਾਰਜੇਸ ਵੀ ਨਹੀਂ ਦੇਣੇ ਪੈਂਦੇ। ਬਟ ਜਿਹੜੇ ਗੋਲਡ ਮਿਊਚੁਅਲ ਫੰਡ ਹੈ, ਉਹਨਾਂ ਦਾ ਜਿਹੜਾ ਐਕਸਪੈਂਸ ਰੇਸ਼ੀਓ ਹੈ, gold ETF ਦੇ ਨਾਲੋਂ ਥੋੜਾ ਜਿਹਾ ਹਾਈ ਰਹਿੰਦਾ। ਸੋ ਓਵਰਆਲ ਦੇਖਿਆ ਜਾਵੇ ਤਾਂ ਕਾਸਟ ਸੇਮ ਹੀ ਆ ਜਾਂਦੀ ਹੈ। ਹੁਣ ਇਸ ਤੋਂ ਇਲਾਵਾ ਇਹਨਾਂ ਤਿੰਨਾਂ ਦੇ ਵਿੱਚ ਇੱਕ ਹੋਰ ਫਰਕ ਆ ਜਾਂਦਾ ਹੈ, ਉਹ ਇਹਨਾਂ ਦੀ ਲਿਕੁਇਡਿਟੀ ਦੇ ਵਿੱਚ। ਮਤਲਬ ਜਦੋਂ ਤੁਸੀਂ ਆਪਣੀ ਇਨਵੈਸਟਮੈਂਟ ਵੇਚਣ ਜਾਓ ਤਾਂ ਕਿੰਨੇ ਕੁ ਸੌਖੇ ਤਰੀਕੇ ਨਾਲ ਤੁਸੀਂ ਉਹਨੂੰ ਵੇਚ ਸਕਦੇ ਹੋ। ਜੇਕਰ ਫਿਜ਼ੀਕਲ ਗੋਲਡ ਦੀ ਗੱਲ ਕਰੀਏ ਤਾਂ ਤੁਸੀਂ ਪਹਿਲਾਂ ਆਪਣੇ ਪੋਜ਼ੈਸ਼ਨਸ ਆਪਣੇ ਬੈਂਕ ਦੇ ਲੋਕਰ ਚੋਂ ਕਢਵਾਓਗੇ, ਫਿਰ ਕਿਸੇ ਜਵੈਲਰ ਕੋਲੇ ਜਾਓਗੇ। ਹੁਣ ਉਹ ਜਵੈਲਰ ਤੇ ਡਿਪੈਂਡ ਕਰਦਾ ਵੀ ਤੁਹਾਡਾ ਵੇਚਣ ਦਾ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ। ਤੇ ਇੱਕ ਚੀਜ਼ ਸਾਨੂੰ ਸਾਰਿਆਂ ਨੂੰ ਪਤਾ ਹੈ, ਇਹ ਜਿਹੜੇ ਜਵੈਲਰਸ ਹੁੰਦੇ ਆ, ਵੇਚਣ ਦੇ ਟਾਈਮ ਤੇ ਬੜੀਆਂ ਟ੍ਰਿਕਸ ਲਾਉਂਦੇ ਨੇ, ਤੇ ਤੁਹਾਨੂੰ ਥੋੜਾ ਬਹੁਤਾ ਚੂਨਾ ਤਾਂ ਲਾ ਹੀ ਦਿੱਤਾ ਜਾਂਦਾ ਹੈ। ਮੋਟਾ ਮੋਟਾ ਜੇਕਰ ਤੁਸੀਂ ਨੈਗੋਸ਼ੀਏਸ਼ਨ ਦੇ ਵਿੱਚ ਵਧੀਆ ਨਹੀਂ ਹੋ ਤਾਂ ਤੁਹਾਡਾ ਫਿਜ਼ੀਕਲ ਗੋਲਡ ਵੇਚਣ ਦਾ ਜਿਹੜਾ ਪ੍ਰੋਸੈਸ ਹੈ, ਉਹ ਥੋੜਾ ਜਿਹਾ ਟੇਢਾ ਹੀ ਰਹਿੰਦਾ ਹੈ। ਫਿਰ ਵੀ ਓਵਰਆਲ ਤੁਹਾਨੂੰ 3-4% ਦਾ ਖਰਚਾ ਆ ਹੀ ਜਾਂਦਾ ਹੈ। ਜੇਕਰ ਡਿਜੀਟਲ ਗੋਲਡ ਦੀ ਗੱਲ ਕਰਾਂ ਤਾਂ ਉੱਥੇ ਫਿਜ਼ੀਕਲ ਗੋਲਡ ਨਾਲੋਂ ਵੇਚਣਾ ਤਾਂ ਥੋੜਾ ਜਿਹਾ ਸੌਖਾ ਹੈ, ਬਟ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ, ਮਾਰਕੀਟ ਨਾਲੋਂ 2-3% ਦਾ ਡਿਫਰੈਂਸ ਆ ਜਾਂਦਾ ਪ੍ਰਾਈਸ ਦੇ ਵਿੱਚ। ਸੋ ਇੱਥੇ ਵੇਚਣ ਵਾਲੀ ਇੰਨੀ ਪ੍ਰੋਬਲਮ ਨਹੀਂ ਹੈ, ਪਰ ਤੁਹਾਨੂੰ 2-3% ਦੀ ਕਾਸਟ ਤਾਂ ਲੱਗ ਹੀ ਜਾਏਗੀ। ਪਰ ਜੇਕਰ gold ETF ਜਾਂ ਫਿਰ ਮਿਊਚੁਅਲ ਫੰਡਸ ਦੀ ਗੱਲ ਕਰੀਏ ਤਾਂ ਇੱਥੇ ਪ੍ਰੋਸੈਸ ਵੀ ਬਿਲਕੁਲ ਸੌਖਾ ਹੋ ਜਾਂਦਾ ਤੇ ਖਰਚੇ ਦੀ ਗੱਲ ਕਰੀਏ ਤਾਂ ਉਹ ਬਿਲਕੁਲ ਜ਼ੀਰੋ ਹੈ। ਪਰ ਹਾਂ, ਇੱਥੇ ਇੱਕ ਚੀਜ਼ ਹੈ ਵੀ ਜਿਹੜੇ ETF ਤੁਹਾਡੇ ਕੋਲੇ ਹੈ, ਉਹਦੀ ਐਕਸਚੇਂਜ ਤੇ ਕਿੰਨੀ ਕੁ ਲਿਕੁਇਡਿਟੀ ਹੈਗੀ ਹੈ, ਤੇ ਇਹ ਫੈਕਟਰ ਪੂਰੀ ਤਰ੍ਹਾਂ ਸਾਡੇ ਕੰਟਰੋਲ ਦੇ ਵਿੱਚ ਹੈ। ਸੋ ਓਵਰਆਲ ਬੇਸਿਸ ਤੇ ਦੇਖਿਆ ਜਾਵੇ, ਚਾਹੇ ਕਾਸਟ ਵਾਈਜ਼ ਚਾਹੇ liquidity wise, gold ETFs clearly winner ਹੈ। ਇੱਥੇ ਮੈਂ ਇੱਕ ਚੀਜ਼ ਹੋਰ ਕਲੀਅਰ ਕਰਦਾ ਇਹਨਾਂ ਤਿੰਨ ਆਪਸ਼ਨਸ ਦੇ ਵਿੱਚ, ਚਾਹੇ ਫਿਜ਼ੀਕਲ ਗੋਲਡ ਹੋਵੇ, ਚਾਹੇ ਡਿਜੀਟਲ ਗੋਲਡ, ਚਾਹੇ gold ETF, ਜਦੋਂ ਤੁਸੀਂ ਇਹਨਾਂ ਨੂੰ ਵੇਚਣ ਜਾਓਗੇ, ਜਿਹੜੇ ਗੇਨਸ ਨੇ ਉਹਨਾਂ ਤੇ ਤੁਹਾਨੂੰ ਕੈਪੀਟਲ ਗੇਨ ਟੈਕਸ ਦੇਣਾ ਹੀ ਪੈਣਾ। ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਆਏਗਾ। ਸੋ ਹੁਣ ਤੱਕ ਇੱਕ ਚੀਜ਼ ਤਾਂ ਕਲੀਅਰ ਹੈ ਵੀ SGBs ਤਾਂ ਜਾਂਦੇ ਦਿਖ ਰਹੇ ਹੈ ਤੇ gold ETF ਇੱਕ ਵਧੀਆ ਆਪਸ਼ਨ ਲੱਗ ਰਿਹਾ ਹੈ, ਪਰ ਮਾਰਕੀਟ ਦੇ ਵਿੱਚ ਤਾਂ ਬਹੁਤ ਸਾਰੇ gold ETFs ਨੇ, ਕਿਹੜੇ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਹੈ? ਹੁਣ ਇੱਥੇ ਅਸੀਂ ਤੁਹਾਡੇ ਲਈ 2024 ਦੇ ਜਿਹੜੇ ਬੈਸਟ gold ETFs ਨੇ, ਉਹਨਾਂ ਨੂੰ ਇਸ ਟੇਬਲ ਤੇ ਕੰਪੇਅਰ ਕੀਤਾ ਹੈ।
ਹੁਣ ਜਦੋਂ ETFs ਦੀ ਗੱਲ ਆ ਜਾਂਦੀ ਹੈ ਨਾ, ਤਾਂ ਉੱਥੇ ਲਿਕੁਇਡਿਟੀ ਬੜੀ ਇੰਪੋਰਟੈਂਟ ਹੋ ਜਾਂਦੀ ਹੈ, ਤੇ ਲਿਕੁਇਡਿਟੀ ਹੁੰਦੀ ਹੈ AUM size ਤੋਂ। ਤੇ ਅਸੀਂ ਆਬਜ਼ਰਵ ਕੀਤਾ ਹੈ ਵੀ ਜੇਕਰ AUM size 500 crore ਤੋਂ ਘੱਟ ਹੈ, ਤਾਂ ਲਿਕੁਇਡਿਟੀ ਵਧੀਆ ਨਹੀਂ ਆ ਪਾਉਂਦੀ। ਤੇ ਇਸੇ ਚੀਜ਼ ਦੇ ਚੱਲਦੇ ਹੋਏ ਇੱਥੇ ਅਸੀਂ IDBI, Aditya Birla, Invesco ਤੇ UTI ਨੂੰ ਰਿਜੈਕਟ ਕਰਤਾ ਹੈ, ਕਿਉਂਕਿ ਇਹਨਾਂ ਸਾਰਿਆਂ ਦਾ ਜਿਹੜਾ AUM size ਹੈ, ਉਹ 500 ਕਰੋੜ ਤੋਂ ਘੱਟ ਹੈ। ਹੁਣ ਸਾਡੇ ਕੋਲੇ ਬਚਦਾ SBI, HDFC, Axis ਤੇ ਕੋਟਕ। ਇਹਨਾਂ ਸਾਰਿਆਂ ਦੇ ਟਰੈਕਿੰਗ ਐਰਰਸ ਦੇ ਵਿੱਚ ਵੀ ਬਹੁਤ ਘੱਟ ਫਰਕ ਹੈ, ਪਰ ਫਿਰ ਵੀ ਜੇਕਰ ਦੇਖਿਆ ਜਾਵੇ ਤਾਂ SBI ਦਾ ਤਾਂ ਜਮਾਂ ਹੀ ਸਭ ਤੋਂ ਘੱਟ ਹੈ। ਪਲੱਸ SBI ਦਾ ਐਕਸਪੈਂਸ ਰੇਸ਼ੋ ਵੀ ਸਭ ਤੋਂ ਘੱਟ ਹੈ। ਬਸ SBI ਦੇ ਵਿੱਚ ਤੁਹਾਨੂੰ 1% ਦਾ ਐਗਜ਼ਿਟ ਲੋਡ ਲੱਗਦਾ ਹੈ, ਤੇ ਉਹੀ ਐਕਸਿਸ ਤੇ HDFC ਦੇ ਵਿੱਚ ਵੀ ਲੱਗਦਾ ਹੈ। ਕੋਟਕ ਦੇ ਵਿੱਚ ਤੁਹਾਨੂੰ ਕੋਈ ਐਗਜ਼ਿਟ ਲੋਡ ਨਹੀਂ ਲੱਗਦਾ। ਪਰ ਦੇਖਿਆ ਜਾਵੇ ਤਾਂ SBI ਦੇ ਵਿੱਚ ਜਿਹੜਾ ਐਗਜ਼ਿਟ ਲੋਡ ਹੈ, ਉਹ ਸਿਰਫ 15 ਦਿਨਾਂ ਲਈ ਹੈ, ਜੋ ਕਿ ਕਾਫੀ ਐਕਸੈਪਟੇਬਲ ਜਿਹੀ ਗੱਲ ਹੈ। ਸੋ ਓਵਰਆਲ ਦੇਖਿਆ ਜਾਵੇ ਤਾਂ SBI clearly winner ਨਿਕਲ ਕੇ ਸਾਹਮਣੇ ਆ ਰਿਹਾ ਹੈ। ਇਹ ਸਾਰੇ ਪੈਰਾਮੀਟਰ ਤੇ ਕਾਫੀ ਵਧੀਆ ਦਿਖ ਰਿਹਾ ਹੈ। ਇਹਦਾ AUM size ਵੀ ਕਾਫੀ ਡੀਸੈਂਟ ਹੈ, ਜਿਹਦੇ ਨਾਲ ਤੁਹਾਨੂੰ ਲਿਕੁਇਡਿਟੀ ਦੀ ਵੀ ਕੋਈ ਟੈਨਸ਼ਨ ਨਹੀਂ ਰਹੇਗੀ। ਤੁਸੀਂ ਜਦੋਂ ਚਾਹੋ ਉਦੋਂ ਬਾਈ ਜਾਂ ਸੈਲ ਕਰ ਸਕਦੇ ਹੋ। ਬਾਕੀ ਜੇਕਰ ਤੁਹਾਡੇ ਚੋਂ ਕਿਸੇ ਵਿਊਅਰ ਦਾ ਕੋਈ ਹੋਰ ਵਿਊ ਪੁਆਇੰਟ ਹੈ, ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਸਾਨੂੰ ਬਹੁਤ ਚੰਗਾ ਲੱਗੇਗਾ ਤੁਹਾਡੇ ਐਕਸਪੀਰੀਅੰਸ ਨੂੰ ਸੁਣ ਕੇ। ਬਾਕੀ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be ਕਿਫਾਇਤੀ।